ਉੱਥੇ ਲਾਈਨਾਂ 'ਚ ਲੱਗਣ ਦੀ ਲੋੜ ਨਹੀਂ ਪੈਂਦੀ। ਹੁਣ ਨਾਲ ਹੀ ਘਰ ਦੇ ਖੱਬੇ ਪਾਸੇ, ਸੱਜੇ ਪਾਸੇ ਕਲੀਨਿਕ ਖੁੱਲ ਗਿਆ। ਸਾਰੀਆਂ ਦਵਾਈਆਂ ਫ੍ਰੀ, ਸਾਰੇ ਟੈਸਟ ਫ੍ਰੀ। ਕੋਈ ਵੀ ਦਵਾਈ ਮਰੀਜ਼ ਨੂੰ ਬਾਹਰੋਂ ਨਹੀਂ ਲਿਖੀ ਜਾਊਗੀ। ਜੇ ਦਵਾਈ ਹੈ ਨਹੀਂ ਤਾਂ ਡਾਕਟਰ ਆਪ ਲੈ ਕੇ ਆਊਗਾ ਬਾਹਰੋਂ, ਪਰ ਮਰੀਜ਼ ਨੂੰ ਬਾਹਰ ਨਹੀਂ ਭੇਜਣਾ ਸੀ।
ਮੈਂ ਡਾਕਟਰ ਸੰਜੇ ਕੁਮਾਰ, ਏਐਸਸੀ ਮੁਹੱਲਾ ਸ਼ੇਰਪੁਰ, ਤੇ ਇੱਥੇ ਹਰ ਤਰ੍ਹਾਂ ਦੇ ਫੈਸਿਲਿਟੀਜ਼ ਗਵਰਨਮੈਂਟ ਨੇ ਸਾਨੂੰ ਪ੍ਰੋਵਾਈਡ ਕੀਤੀ ਹੈ। ਟੈਸਟ ਤੋਂ ਲੈ ਕੇ ਦਵਾਈਆਂ ਸਾਰੀਆਂ ਫ੍ਰੀ ਹਨ। ਇੱਥੇ ਡੇਲੀ 80 ਤੋਂ 90 ਪੇਸ਼ੈਂਟ ਆ ਰਹੇ ਆ, ਜਿਹੜੇ ਕਿ ਸਰਕਾਰ ਦੀ ਇਸ ਫੈਸਿਲਿਟੀ ਦਾ ਫਾਇਦਾ ਲੈ ਰਹੇ ਨੇ।
ਸਾਨੂੰ ਮੁਫਤ ਇਲਾਜ ਹੁੰਦਾ, ਮੁਫਤ ਦਵਾਈ ਮਿਲਦੀ, ਟੈਸਟ ਸਾਡੇ ਫ੍ਰੀ ਹੁੰਦੇ ਆ। 6 ਮਹੀਨੇ ਤੋਂ ਦਵਾਈ ਚੱਲ ਰਹੀ ਮੇਰੀ ਮਦਰ ਦੀ, ਬਹੁਤ ਵਧੀਆ ਆ, ਠੀਕ ਆ ਹੁਣ।
ਅਸੀਂ ਇੱਥੇ ਨਕੋਦਰ ਸ਼ਹਿਰ ਦੇ ਹੀ ਹਾਂ, ਮਹੱਲਾ ਸ਼ੇਰਪੁਰ ਲਾਗੇ ਹੀ ਆ ਕਲੀਨਿਕ ਆ ਸਾਡੇ ਲਾਗੇ। ਡਾਕਟਰ ਸਾਹਿਬ ਬਹੁਤ ਵਧੀਆ ਵਾ, ਬਹੁਤ ਵਧੀਆ ਟ੍ਰੀਟਮੈਂਟ ਹੋ ਰਹੀ ਹੈ, ਬਹੁਤ ਹੀ ਵਧੀਆ ਦਵਾਈ ਦੇ ਰਹੇ ਆ, ਕੋਈ ਪ੍ਰੋਬਲਮ ਨਹੀਂ ਗੀ।
ਹਾਈਪਰਟੈਂਸ਼ਨ ਦੇ ਕਿੰਨੇ ਨੇ, ਸ਼ੂਗਰ ਦੇ ਕਿੰਨੇ ਨੇ, ਇਹਦੇ ਨਾਲ ਸਾਡੇ ਕੋਲੇ ਰਿਸਰਚ ਵਾਸਤੇ ਇੱਕ ਡਾਟਾ ਆ ਜਾਊਗਾ ਕਿ ਇਸ ਵਕਤ ਪੰਜਾਬ ਕਿਹੜੀ ਬਿਮਾਰੀ ਨਾਲ ਜੂਝ ਰਿਹਾ, ਉਹਦਾ ਤਾਂ ਕਿ ਇਲਾਜ ਕੀਤਾ ਜਾ ਸਕੇ।
ਪੰਜਾਬ ਦੇ ਵਿੱਚ ਹੜ੍ਹ ਦੀ ਮਾਰ ਪਈ ਹੋਈ ਹੈ ਤੇ ਉੱਥੇ ਅਲੱਗ-ਅਲੱਗ ਐਨਜੀਓ ਜਾਂ ਪੰਜਾਬ ਸਰਕਾਰ ਵੱਲੋਂ ਲਗਾਤਾਰ ਜੋ ਹੜ੍ਹਾਂ ਦੇ ਵਿੱਚ ਫਸੇ ਹੋਏ ਲੋਕਾਂ ਨੂੰ ਕੱਢਿਆ ਜਾ ਰਿਹਾ ਤੇ ਉੱਥੇ ਹੀ ਲੋਕਾਂ ਦੇ ਪਹੁੰਚ ਕਿਹੜੀ ਹੈ ਜ਼ਰੂਰੀ ਘਰ ਦਾ ਸਮਾਨ ਪਹੁੰਚਾਇਆ ਜਾ ਰਿਹਾ। ਤੇ ਗੱਲ ਕਰੀਏ ਜਲੰਧਰ ਦੇ ਖਾਂਬੜਾ ਚਰਚ ਤੇ ਅਸੀਂ ਖੜੇ ਹਾਂ, ਕਿੱਥੇ ਖਾਂਬੜਾ ਚਰਚ ਵੱਲੋਂ ਵੀ ਲੋਕਾਂ ਦੀ ਮਦਦ ਲਈ ਜੋ ਅੱਗੇ ਆਏ ਨੇ। ਕਿੱਥੇ ਤੁਸੀਂ ਦੇਖ ਰਹੇ ਹੋ ਖਾਂਬੜਾ ਚਰਚ ਦੇ ਸੇਵਾਦਾਰਾਂ ਵੱਲੋਂ ਕਿੱਦਾਂ ਰਾਸ਼ਨ ਪੈਕ ਕੀਤਾ ਜਾ ਰਿਹਾ, ਭਾਵੇਂ ਕਾਲੇ ਚਨੇ ਹੋਣ, ਖੰਡ ਹੋਵੇ, ਹੋਰ ਵੀ ਸਮਾਨ ਕਿਹੜਾ ਹੈ ਉਹ ਪੈਕ ਕੀਤਾ ਜਾ ਰਿਹਾ ਹੈ ਖਾਂਬੜਾ ਚਰਚ ਦੇ ਸੇਵਾਦਾਰਾਂ ਵੱਲੋਂ, ਜੋ ਲੋਕਾਂ ਨੂੰ ਕਿਹੜੀ ਹੈ ਰਾਹਤ ਸਮੱਗਰੀ ਹੈ ਉਹ ਪਹੁੰਚਾਈ ਜਾਵੇ। ਜਿਸ ਦੇ ਵਿੱਚ ਤੁਸੀਂ ਦੇਖ ਰਹੇ ਹੋ ਲਗਾਤਾਰ ਪੰਜਾਬ ਦੇ ਅਲੱਗ-ਅਲੱਗ ਜ਼ਿਲ੍ਹਿਆਂ ਦੇ ਵਿੱਚ ਕਿਹੜੀਆਂ ਪੈਕਿੰਗਾਂ ਕਰਕੇ ਕਿਹੜੇ ਹੜ੍ਹ ਪੀੜਤ ਦੇ ਲੋਕ ਹੜ੍ਹ ਦੇ ਵਿੱਚ ਜੋ ਫਸੇ ਹੋਏ ਨੇ ਉਹਨਾਂ ਨੂੰ ਕਿਹੜਾ ਰਾਸ਼ਨ ਸਮੱਗਰੀ, ਜੋ ਜੋ ਜ਼ਰੂਰੀ ਸਮਾਨ ਦੀਆਂ ਸਮੱਗਰੀਆਂ ਉਹ ਪਹੁੰਚਾਈਆਂ ਜਾ ਰਹੀਆਂ। ਜਿਸ ਦੇ ਵਿੱਚ ਤੁਸੀਂ ਦੇਖ ਰਹੇ ਹੋ ਇਹ ਖਾਂਬੜਾ ਚਰਚ ਦੇ ਸੇਵਾਦਾਰਾਂ ਵੱਲੋਂ ਭਾਵੇਂ ਛੋਟੇ-ਛੋਟੇ ਬੱਚੇ ਹੋਣ, ਭਾਵੇਂ ਵੱਡੇ ਹੋਣ, ਕਿਹੜਾ ਪੂਰੀ ਪੈਕਿੰਗਾਂ ਕਰਨ ਤੇ ਲੱਗੇ ਹੋਏ ਨੇ। ਕੀ ਕੀ ਜ਼ਰੂਰੀ ਚੀਜ਼ਾਂ ਤੁਹਾਨੂੰ ਦੱਸ ਦਈਏ, ਦਾਲਾਂ, ਰਾਸ਼ਨ ਹੋ ਗਿਆ, ਘਰ ਦਾ ਜ਼ਰੂਰੀ ਸਮਾਨ ਹੋ ਗਿਆ, ਮੈਡੀਸਨ ਹੋ ਗਈ, ਸਾਬਣ ਹੋ ਗਏ, ਦਵਾਈਆਂ ਹੋ ਗਈਆਂ, ਹੋਰ ਵੀ ਕਿਹੜਾ ਜ਼ਰੂਰੀ ਸਮਾਨ ਹੈ ਉਹ ਪਹੁੰਚਾਇਆ ਜਾ ਰਿਹਾ। ਭਾਵੇਂ ਪੰਜਾਬ ਦੇ ਕੋਈ ਵੀ ਜ਼ਿਲ੍ਹਾ ਹੋਵੇ, ਭਾਵੇਂ ਜਲੰਧਰ ਹੋਣ, ਭਾਵੇਂ ਸੁਲਤਾਨਪੁਰ ਲੋਧੀ ਹੋਣ, ਭਾਵੇਂ ਪੰਜਾਬ ਦਾ ਕੋਈ ਵੀ ਜ਼ਿਲ੍ਹੇ ਦੇ ਵਿੱਚ ਕਿਤੇ ਹੜ੍ਹ ਪੀੜਤ ਲੋਕ ਹੜ੍ਹ ਦੇ ਵਿੱਚ ਮਾਰ ਖਾ ਰਹੇ ਨੇ ਤੇ ਉੱਥੇ ਹੀ ਉਹਨਾਂ ਨੂੰ ਜੋ ਜ਼ਰੂਰੀ ਸਮਾਨ ਹੈ ਉਹ ਪਹੁੰਚਾਇਆ ਜਾ ਰਿਹਾ। ਤੁਸੀਂ ਦੇਖ ਰਹੇ ਹੋ ਪਿਛਲੇ ਕਈ ਦਿਨਾਂ ਤੋਂ ਜੋ ਪੰਜਾਬ ਨੂੰ ਹੜ੍ਹ ਦੀ ਮਾਰ ਪਈ ਹੈ, ਉਹਦੇ ਤੇ ਸੰਬੰਧ ਦੇ ਵਿੱਚ ਲਗਾਤਾਰ ਪੰਜਾਬ ਸਰਕਾਰ ਵੱਲੋਂ ਤਾਂ ਪੰਜਾਬ ਦੀ ਮਦਦ ਕੀਤੀ ਜਾ ਰਹੀ ਹੈ ਤੇ ਉੱਥੇ ਹੀ ਅਲੱਗ-ਅਲੱਗ ਐਨਜੀਓ, ਭਾਵੇਂ ਧਾਰਮਿਕ ਐਨਜੀਓ ਵੱਲੋਂ ਵੀ ਕਿਹੜੇ ਉੱਥੇ ਪਹੁੰਚਾਇਆ ਗਿਆ ਹੈਗਾ। ਜਿਸ ਦੇ ਵਿੱਚ ਇਹ ਤੁਸੀਂ ਦੇਖ ਰਹੇ ਹੋ ਅਲੱਗ-ਅਲੱਗ ਸਮਾਨ ਕਿਹੜਾ, ਭਾਵੇਂ ਮਸਾਲੇ ਆ, ਸਾਬਣ ਹੈ, ਹੋਰ ਵੀ ਸਮਾਨ ਕਿਹੜਾ ਜ਼ਰੂਰੀ ਸਮਾਨ ਹੈ, ਉਹਨਾਂ ਦੇ ਪੈਕ ਕਰਕੇ ਉਹ ਭੇਜਿਆ ਜਾ ਰਿਹਾ। ਤੁਸੀਂ ਦੇਖ ਰਹੇ ਹੋ, ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਪੈਕਿੰਗ ਕੀਤਾ ਸਮਾਨ ਤੁਸੀਂ ਦੇਖ ਰਹੇ ਹੋ। ਜ਼ਰੂਰੀ ਸਮਾਨ ਕਿਹੜਾ ਪੈਕਿੰਗ ਕੀਤਾ ਸਮਾਨ ਹੈ, ਉਹ ਲਿਫਾਫਿਆਂ ਦੇ ਵਿੱਚ ਇਹ ਪੈਕ ਕਰਕੇ ਹਰ ਘਰ ਦੇ ਵਿੱਚ, ਕਿਸੇ ਨੂੰ ਇੱਕ ਲਿਫਾਫੇ ਦੀ ਜ਼ਰੂਰਤ ਹੈ, ਕਿਸੇ ਨੂੰ ਦੋ ਦੀ ਜ਼ਰੂਰਤ ਹੈ, ਉਹ ਪਹੁੰਚਾਇਆ ਜਾ ਰਿਹਾ। ਕਿੱਥੇ ਜ਼ਰੂਰੀ ਸਮਾਨ ਵੀ ਕਿਹੜਾ ਪਹੁੰਚਾਇਆ ਜਾ ਰਿਹਾ, ਭਾਵੇਂ ਪਾਣੀ ਦੀਆਂ ਚੀਜ਼ਾਂ, ਹੋਰ ਵੀ ਮੈਡੀਸਨ ਦੀਆਂ ਚੀਜ਼ਾਂ ਹੋਣ, ਅਲੱਗ-ਅਲੱਗ ਤਰ੍ਹਾਂ ਦੀਆਂ ਚੀਜ਼ਾਂ ਕਿਹੜੀਆਂ ਪਹੁੰਚਾਈਆਂ ਜਾ ਰਹੀਆਂ। ਖਾਂਬੜਾ ਚਰਚ ਵੱਲੋਂ ਲਗਾਤਾਰ ਇਸ ਨੂੰ ਪਹਿਲ ਦੇ ਆਧਾਰ ਤੇ ਪਿਛਲੇ ਸਾਲ ਵੀ ਹੜ੍ਹ ਪੀੜਤਾਂ ਲਈ ਕਿਹੜੀ ਮਦਦ ਲਈ ਅੱਗੇ ਆਏ ਨੇ ਤੇ ਇਸ ਵਾਰ ਵੀ ਕਿਹੜਾ ਹੜ੍ਹ ਪੀੜਤਾਂ ਲਈ ਪੂਰੇ ਪੰਜਾਬ ਦੇ ਵਿੱਚ ਹੜ੍ਹ ਪੀੜਤਾਂ ਲਈ ਮਦਦ ਦੇ ਵਿੱਚ ਆਏ ਨੇ। ਤੁਸੀਂ ਦੇਖ ਰਹੇ ਹੋ, ਟਰੱਕ ਭਰੇ ਜਾ ਰਹੇ ਨੇ, ਅਲੱਗ-ਅਲੱਗ ਟਰੱਕ, ਭਾਵੇਂ ਸੁਲਤਾਨਪੁਰ ਲੋਧੀ ਹੈ, ਭਾਵੇਂ ਬਟਾਲਾ, ਭਾਵੇਂ ਅੰਮ੍ਰਿਤਸਰ ਹੈ, ਕੋਈ ਵੀ ਜ਼ਿਲ੍ਹੇ ਦੇ ਵਿੱਚ ਕਿਤੇ ਹੜ੍ਹ ਪੀੜਤ ਦਾ ਉਹਨਾਂ ਨੂੰ ਪਤਾ ਲੱਗਦਾ, ਉਹ ਟਰੱਕ ਭਰ ਕੇ ਭੇਜੇ ਜਾ ਰਹੇ ਨੇ। ਕਿ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ ਜਲੰਧਰ ਦੀਆਂ। ਇਸ ਬਾਰੇ ਅਸੀਂ ਇੱਕ ਖਾਂਬੜਾ ਚਰਚ ਦੇ ਮੁਖੀ ਦੇ ਨਾਲ ਵੀ ਗੱਲਬਾਤ ਕਰਦੇ ਹਾਂ, ਕਿੰਨੇ ਤਰੀਕ ਤੋਂ ਲਗਾਤਾਰ ਇਹ ਲੱਗੇ ਹੋਏ ਨੇ, ਕਿਹੜੀ ਕਿਹੜੀ ਜਗ੍ਹਾ ਦੇ ਉੱਤੇ ਕਿਹੜਾ ਰਾਸ਼ਨ ਪਹੁੰਚਾਇਆ ਜਾ ਰਿਹਾ। ਆਓ, ਦੇਖ ਰਹੇ ਹੋ ਤਸਵੀਰਾਂ, ਹਰ ਗੱਡੀਆਂ ਭਰੀਆਂ ਜਾ ਰਹੀਆਂ। ਤੁਸੀਂ ਦੇਖ ਰਹੇ ਹੋ, ਪੂਰੀ ਗੱਡੀ ਭਰੀ ਹੋਈ ਹੈ। ਦੱਸਿਆ ਜਾ ਰਿਹਾ ਬਟਾਲੇ ਵੱਲ ਨੂੰ ਗੱਡੀ ਜਾ ਰਹੀ ਹੈ। ਸਾਡੇ ਨਾਲ ਗੌਰਵ ਜੀ, ਆਪਾਂ ਗੱਲਬਾਤ ਕਰਦੇ ਹਾਂ ਗੌਰਵ ਜੀ ਨਾਲ। ਗੌਰਵ ਜੀ, ਹਰ ਸਾਲ ਖਾਂਬੜਾ ਚਰਚ ਅੱਗੇ ਵੱਧਦੀ ਹੈ, ਕਿਤੇ ਪੰਜਾਬ ਦੇ ਵਿੱਚ ਕਿਸੇ ਨੂੰ ਮੁਸੀਬਤ ਆਉਂਦੀ ਹੈ ਤੇ ਖਾਂਬੜਾ ਚਰਚ ਅੱਗੇ ਜਾ ਕੇ ਕੰਮ ਕਰਦੀ ਹੈ। ਕਿੱਦਾਂ ਅੱਜ ਪੰਜਾਬ ਦੇ ਵਿੱਚ ਹੜ੍ਹ ਦੀ ਮਾਰ ਪਈ ਹੋਈ ਹੈ ਤੇ ਉੱਥੇ ਹੀ ਤੁਹਾਡੇ ਵੱਲੋਂ ਲਗਾਤਾਰ ਪੰਜਾਬ, ਕੱਲਾ ਜਲੰਧਰ ਨਹੀਂ, ਪੂਰੇ ਪੰਜਾਬ ਦੇ ਅਲੱਗ-ਅਲੱਗ ਜ਼ਿਲ੍ਹਿਆਂ ਦੇ ਵਿੱਚ ਗੱਡੀਆਂ, ਜੋ ਜੋ ਸਮੱਗਰੀ ਚਾਹੀਦੀ ਹੈ, ਉਹ ਪਹੁੰਚਾਈ ਜਾ ਰਹੀ ਹੈ।
ਜੀ ਸਰ, ਮੇਰੇ ਵੱਲੋਂ ਜੈ ਮਸੀਹ ਦੀ। ਸੋ ਆਪਾਂ ਸਾਰੇ ਦੇਖਦੇ ਹਾਂ ਵੀ ਖਾਂਬਰਾ ਜਿਹੜੀ ਚਰਚ ਹੈਗੀ ਹੈ, ਪਾਸਟਰ ਅੰਕੁਰ ਨਰੂਲਾ ਜੀ ਨੇ, ਸਾਡੇ ਆਤਮਿਕ ਪਿਤਾ, ਉਹਨਾਂ ਦੇ ਮਨ 'ਚ ਇੱਕ ਦਰਦ ਆ ਵੀ ਹਰ ਇੱਕ ਤੱਕ ਪਹੁੰਚ ਕੀਤੀ ਜਾਵੇ। ਅਗਰ ਪਿਛਲੇ ਸਮੇਂ ਦੇ ਵਿੱਚ ਅਸੀਂ ਦੇਖ ਲਈਏ ਵੀ ਕਰੋਨਾ ਦੀ ਮਹਾਮਾਰੀ ਆਈ ਸੀ ਤੇ ਕਰੋਨਾ ਦੀ ਮਹਾਮਾਰੀ ਦੇ ਵਿੱਚ sanitizer, mask, oxygen concentrator, shelter home ਤੱਕ ਅਸੀਂ ਇੱਥੇ ਬਣਾਏ ਸੀ। ਅਗਰ ਪਿੱਛੇ ਦੇਖ ਲਈਏ ਵੀ ਕੇਰਲਾ ਦੇ ਵਿੱਚ ਅਗਰ ਬਾੜ੍ਹ ਆਈ ਸੀ, ਉੱਥੇ ਵੀ 2 ਕਰੋੜ ਰੁਪਏ ਦਾ ਰਾਸ਼ਨ ਉਹਨਾਂ ਨੇ ਭੇਜਿਆ ਸੀ। ਔਰ ਅੱਜ ਅਗਰ ਪੰਜਾਬ ਦੇ ਵਿੱਚ ਕੋਈ ਮੁਸੀਬਤ ਪਈ ਆ ਤੇ ਅਸੀਂ ਸਾਰੇ ਆਪਣੇ ਪੰਜਾਬੀਆਂ ਦੇ ਨਾਲ ਖੜ੍ਹੇ ਆ। ਅਸੀਂ ਪੰਜਾਬ ਨੂੰ ਕਦੀ ਵੀ ਜਿਹੜਾ ਈਸਾਈ ਭਾਈਚਾਰਾ ਵਾ ਜਾਂ ਸਾਡੇ ਪਾਸਟਰ ਅੰਕੁਰ ਨਰੂਲਾ ਜੀ ਨੇ, ਉਹ ਪੰਜਾਬ ਨੂੰ ਬਹੁਤ ਪਿਆਰ ਕਰਦੇ ਨੇ ਔਰ ਉਹਨਾਂ ਨੇ ਟੀਮਾਂ ਬਣਾਈਆਂ ਵਾ। ਸਾਡੀਆਂ ਜਿਹੜੀਆਂ ਟੀਮਾਂ ਫਾਜ਼ਿਲਕਾ ਦੇ ਵਿੱਚ, ਗੁਰਦਾਸਪੁਰ ਦੇ ਵਿੱਚ, ਡੇਰਾ ਬਾਬਾ ਨਾਨਕ ਦੇ ਵਿੱਚ, ਅਜਨਾਲਾ ਦੇ ਵਿੱਚ, ਔਰ ਅੱਜ ਖੁਦ ਮੈਂ ਗੱਡੀ ਤੁਸੀਂ ਦੇਖ ਰਹੇ ਹੋ, ਜਿਹੜੀ ਪਿੱਛੇ ਗੱਡੀ ਭਰ ਰਹੀ ਹੈ, ਵੱਡੀ ਗੱਡੀ ਜਿਹੜੀ ਆ, ਉਹ ਅਸੀਂ ਕੋਈ 1000 ਕੁ ਪੈਕਟ ਲੈ ਕੇ ਸੁਲਤਾਨਪੁਰ ਲੋਧੀ ਜਾ ਰਹੇ ਹਾਂ ਪ੍ਰਸ਼ਾਸਨ ਦੇ ਨਾਲ। ਔਰ ਅਸੀਂ ਉੱਥੇ ਜਾ ਕੇ ਅਪੀਲ ਵੀ ਕਰ ਰਹੇ ਹਾਂ ਵੀ ਜਿਹੜੇ ਲੋਕ ਆਪਣੇ ਘਰਾਂ ਦੇ ਵਿੱਚ ਨੇ, ਵੀ ਉਹ ਆਪਣੇ ਘਰਾਂ ਤੋਂ ਬਾਹਰ ਆ ਜਾਣ, ਜਿਹੜੇ ਸ਼ੈਲਟਰ ਹੋਮ ਸਰਕਾਰ ਨੇ ਬਣਾਏ ਆ ਉਹਨਾਂ ਦੇ ਵਿੱਚ ਆ ਜਾਣ, ਜਾਂ ਸਾਡੀ ਚਰਚ ਦੇ ਵਿੱਚ ਵੀ ਸ਼ੈਲਟਰ ਹੋਮ ਬਣੇ ਨੇ, ਉਹਨਾਂ ਦੇ ਵਿੱਚ ਆ ਜਾਣ। ਇੱਥੇ ਚਰਚ ਦੇ ਵਿੱਚ ਅਸੀਂ ਪੂਰਾ ਇੰਤਜ਼ਾਮ ਕੀਤਾ ਵਾ। ਜਿਹੜਾ ਵੀ ਕੋਈ ਬੰਦਾ ਅਗਰ ਜਿੰਨੀ ਦੇਰ ਮਰਜ਼ੀ ਰਹਿਣਾ ਚਾਹਵੇ, ਅਗਰ ਸਾਲ, 2 ਸਾਲ, 5 ਸਾਲ, 10 ਸਾਲ ਵੀ ਰਹਿਣਾ ਚਾਹਵੇ, ਇੱਥੇ ਰਵੇ। ਉੱਥੇ ਆ ਕੇ ਆਪਣੇ ਰੋਟੀ ਪਾਣੀ ਦਾ ਉਹਦਾ ਇੰਤਜ਼ਾਮ ਹੋਏਗਾ, ਰਹਿਣ ਦਾ, ਸੌਣ ਦਾ ਇੰਤਜ਼ਾਮ ਹੋਏਗਾ। ਸਾਡੇ ਕੋਲ ਇੱਥੇ ਆ ਕੇ ਰੋਟੀ ਪਾਣੀ ਖਾਵੇ ਔਰ ਸੇਫ ਤਰੀਕੇ ਦੇ ਨਾਲ ਆਪਣੇ ਪੂਰੇ ਪਰਿਵਾਰ ਨਾਲ ਰਹਿ ਸਕਦਾ। ਔਰ ਅੱਜ ਅਸੀਂ ਪ੍ਰਸ਼ਾਸਨ ਦੇ ਨਾਲ ਵੀ ਜਾ ਰਹੇ ਉਹਨਾਂ ਨੂੰ ਬੇਨਤੀ ਕਰਨ, ਅਗਰ ਜਿਹੜੇ ਉਹ ਲੋਕ ਆਉਣਗੇ ਠੀਕ ਹੈ, ਨਹੀਂ ਤਾਂ ਉਹਨਾਂ ਨੂੰ ਇੱਕ ਪੂਰੇ ਮਹੀਨੇ ਦਾ ਰਾਸ਼ਨ ਦਿੱਤਾ ਜਾਊਗਾ। ਔਰ ਤੁਸੀਂ ਦੇਖ ਰਹੇ ਹੋ ਵੀ ਇਹ ਟੋਲ ਫ੍ਰੀ ਨੰਬਰ ਜਿਹੜੇ ਅਸੀਂ ਉੱਪਰ ਦਿੱਤੇ ਆ, ਵੀ ਇਹਨਾਂ ਦੇ ਉੱਪਰ ਵੀ ਅਗਰ ਕੋਈ ਕਾਲ ਕਰੇਗਾ, ਪੰਜਾਬ ਦੇ ਕਿਸੇ ਵੀ ਕੋਨੇ ਦੇ ਵਿੱਚ ਆ ਕੇ ਕੋਈ ਵੀ ਕਾਲ ਕਰੇਗਾ, ਉੱਥੇ ਰਾਸ਼ਨ ਜਿਹੜਾ ਵਾ ਸਾਡੀਆਂ ਟੀਮਾਂ ਜਿਹੜੀਆਂ ਪਹੁੰਚਦਾ ਕਰ ਦੇਣਗੀਆਂ।
ਗੁਰੂ ਜੀ, ਦੇਖਿਆ ਜਾਂਦਾ ਅਕਸਰ ਉਹ ਕਹਿੰਦੇ ਨੇ ਇਹ ਆਪਣੇ ਸਮਾਜ ਨੂੰ ਦੇਣ ਲਈ ਰਾਸ਼ਨ ਹੈ, ਕਿ ਇਹ ਪੂਰੇ ਸਮਾਜ ਜੋ ਹੜ੍ਹ ਪੀੜਤ ਦੇ ਵਿੱਚ ਫਸੇ ਪਏ ਨੇ, ਸਭ ਨੂੰ ਤੁਹਾਡੇ ਵੱਲੋਂ ਰਾਸ਼ਨ ਦਿੱਤਾ ਜਾਏਗਾ?
ਜੀ, ਇਹ ਧਰਮ ਜਾਤ ਤੋਂ ਉੱਠ ਕੇ ਕੰਮ ਕੀਤਾ ਜਾ ਰਿਹਾ ਵਾ। ਇਹ ਨਹੀਂ ਆ ਵੀ ਕੋਈ ਈਸਾਈ ਆ ਜਾਂ ਕੋਈ ਮਜਬੀ ਸਿੱਖ ਆ ਜਾਂ ਉਹਨੂੰ ਰਾਸ਼ਨ ਦਿੱਤਾ ਜਾਊਗਾ। ਇਹ ਸਾਰੀਆਂ ਜਾਤੀਆਂ ਦੇ ਲਈ ਆ। ਸਾਡੇ ਜਿਹੜੇ ਆਤਮਿਕ ਪਿਤਾ ਅਪੋਸਟਲ ਅੰਕੁਰ ਯੂਸਫ ਨਰੂਲਾ ਜੀ ਆ, ਉਹ ਸਾਰਿਆਂ ਨੂੰ ਪਿਆਰ ਕਰਦੇ ਆ, ਸਾਰੇ ਪੰਜਾਬ ਵਾਸੀਆਂ ਨੂੰ ਪਿਆਰ ਕਰਦੇ, ਸਾਰੇ ਧਰਮਾਂ ਨੂੰ, ਸਾਰੀ ਜਾਤੀਆਂ ਨੂੰ ਪਿਆਰ ਕਰਦੇ ਆ। ਔਰ ਉਹ ਜਿਹੜਾ ਰਾਸ਼ਨ, ਇਹ ਜਿਹੜਾ ਰਾਸ਼ਨ ਹੈਗਾ, ਇਹ ਸਾਰਿਆਂ ਤੱਕ ਪਹੁੰਚਦਾ ਕੀਤਾ ਜਾਏਗਾ। ਕੋਈ ਧਰਮ ਜਾਤ ਨਹੀਂ ਦੇਖੀ ਜਾਏਗੀ। ਅਗਰ ਕੋਈ ਦੇਖੇਗਾ, ਔਰ ਮੈਂ ਐਜ਼ ਏ ਮਿਨੋਰਟੀ ਕਮਿਸ਼ਨ ਦਾ ਚੇਅਰਮੈਨ ਹੋਣ ਦੇ ਨਾਤੇ, ਅਗਰ ਕੋਈ ਘੱਟ ਗਿਣਤੀਆਂ ਦੇ ਨਾਲ ਕੋਈ ਧੱਕਾ ਵੀ ਕਰੇਗਾ ਤਾਂ ਉਹ 'ਤੇ ਬਣਦੀ ਕਾਨੂੰਨੀ ਕਾਰਵਾਈ ਵੀ ਕੀਤੀ ਜਾਏਗੀ। ਪਿਛਲੇ ਦਿਨਾਂ ਦੇ ਵਿੱਚ ਮੈਂ ਡੀਜੀ ਸਾਹਿਬ ਨਾਲ ਮੀਟਿੰਗ ਕਰਕੇ ਆਇਆ, ਮੇਰੇ ਸਾਹਮਣੇ ਕੁਝ ਵੀਡੀਓਜ਼ ਆਈਆਂ ਸੀ, ਜਿਹੜੇ ਲੋਕ ਧਰਮ ਦਾ ਨਾਮ ਲੈ ਕੇ ਕੋਈ ਵਿਤਕਰਾ ਕਰ ਰਹੇ ਆ, ਉਹਨਾਂ ਦੇ ਉੱਪਰ ਬਣਦੀ ਕਾਨੂੰਨੀ ਕਾਰਵਾਈ ਵੀ ਕੀਤੀ ਜਾਏਗੀ। ਧਰਮ ਜਾਤ ਤੋਂ ਉੱਠ ਕੇ ਜਿਹੜੀ ਇਹ ਸੇਵਾ ਮਨੁੱਖਤਾ ਦੀ ਸੇਵਾ ਵਾ, ਇਹ ਉੱਤਮ ਸੇਵਾ ਵਾ, ਇਹ ਕਰਨੀ ਚਾਹੀਦੀ। ਮੈਂ ਸਾਰਿਆਂ ਨੂੰ ਦੱਸਣਾ ਚਾਹੁੰਦਾ। ਔਰ ਸਾਡੀ ਟੀਮ ਵੀ ਪੂਰੀ ਕੋਈ ਵੀ ਧਰਮ ਜਾਤ ਨਹੀਂ ਦੇਖ ਰਹੀ, ਅਸੀਂ ਸਾਰੇ ਧਰਮ ਸਾਡੇ ਸਤਿਕਾਰ ਦੇ ਯੋਗ ਆ, ਸਾਰੇ ਸਾਡੇ ਭੈਣ ਭਰਾ ਵਾ, ਅਸੀਂ ਸਾਰਿਆਂ ਨੂੰ ਰਾਸ਼ਨ ਦੇ ਰਹੇ ਆ।
ਕਿਤੇ ਦੇਖਿਆ ਜਾਂਦਾ ਛੋਟੇ ਛੋਟੇ ਬੱਚੇ ਵੀ ਰਾਸ਼ਨ ਪੈਕ ਕਰ ਰਹੇ ਨੇ, ਇਹ ਰੋਜ਼ ਦਾ ਕਿੰਨਾ ਕਿਹੜਾ ਲਿਫਾਫਾ ਤੁਸੀਂ ਪਰਿਵਾਰਾਂ ਨੂੰ ਭੇਜਦੇ ਹੋ?
ਸਰ, ਤੁਹਾਨੂੰ ਮੈਂ ਦੱਸ ਦਿਆਂ ਵੀ ਇਹ 4 ਤੋਂ 5 ਹਜ਼ਾਰ ਲੋਕਾਂ ਦੀ ਟੀਮ ਹੈ ਜਿਹੜੀ ਸਾਡੀ ਕੰਮ ਕਰ ਰਹੀ ਆ। ਬਾਜ਼ਾਰ ਤੋਂ ਸਮਾਨ ਖਰੀਦਣ ਵਾਲੀ ਟੀਮ ਵੱਖਰੀ ਆ, ਇੱਥੇ ਲਿਆ ਕੇ ਪੈਕਿੰਗ ਕਰਨ ਵਾਲੀ ਮਸ਼ੀਨ ਲੋਕ ਵੱਖਰੇ ਨੇ, ਟੀਮ ਵੱਖਰੀ ਆ, ਫਿਰ ਇੱਥੇ ਲੋਡ ਕਰਕੇ ਲੈ ਕੇ ਜਾਣਾ, ਉੱਥੇ ਵੰਡਣ ਵਾਲੀ ਟੀਮ ਵੱਖਰੀ ਆ। ਉਹ ਸਾਡੇ 4-5 ਹਜ਼ਾਰ ਲੋਕ ਜਿਹੜੇ ਵਲੰਟੀਅਰਸ ਹੈਗੇ ਨੇ, ਉਹ ਕੰਮ ਕਰ ਰਹੇ ਨੇ। ਔਰ ਸਾਰਾ ਜਿਹੜਾ ਅਪੋਸਟਲ ਅੰਕੁਰ ਯੂਸਫ ਨਰੂਲਾ ਜੀ ਦੇ ਦਿਸ਼ਾ ਨਿਰਦੇਸ਼ਾਂ ਦੇ ਨਾਲ ਇਹ ਕੰਮ ਹੋ ਰਿਹਾ ਵਾ। ਔਰ ਮੈਂ ਸਮਝ ਰਿਹਾ ਵੀ ਇਹ ਬਹੁਤ ਵੱਡੀ ਸੇਵਾ ਵਾ, ਇਹ ਮਨੁੱਖਤਾ ਦੀ ਸੇਵਾ ਵਾ, ਇਹ ਸਭ ਤੋਂ ਉੱਤਮ ਸੇਵਾ ਵਾ।
ਇਹ ਕਿਤੇ ਤੁਹਾਨੂੰ ਕੋਈ ਐਮਰਜੈਂਸੀ ਕੋਈ ਕਾਲ ਕਰਦਾ ਹੈ ਤੇ ਕਿੰਨੇ ਸਮੇਂ ਦੇ ਵਿੱਚ ਕਿਹੜੇ ਤੁਹਾਡੀ ਟੀਮਾਂ ਕਿਹੜੀਆਂ ਪਹੁੰਚਦੀਆਂ?
ਮੈਂ ਤੁਹਾਨੂੰ ਦੱਸਿਆ ਵੀ ਅਗਰ ਸਾਡੀਆਂ ਟੀਮਾਂ ਜਿਹੜੀਆਂ ਸਾਡੇ ਘੱਟੋ ਘੱਟ ਨਹੀਂ ਇੱਕ ਜ਼ਿਲ੍ਹੇ ਦੇ ਵਿੱਚ ਸਾਡੇ 1000 ਤੋਂ 1500 ਲੋਕ ਹੈਗੇ ਨੇ ਜਿਹੜੇ ਇਸ ਚੀਜ਼ ਨੂੰ ਕੰਮ ਕਰ ਰਹੇ ਨੇ। ਅਗਰ ਕੋਈ ਸਾਨੂੰ ਫੋਨ ਕਰਦਾ ਵਾ ਤਾਂ ਅਸੀਂ ਅਗਰ ਟੋਲ ਫ੍ਰੀ ਜਿਹੜੇ ਨੰਬਰ ਅਸੀਂ ਦਿੱਤੇ, ਇਹਨਾਂ ਦੇ ਨੰਬਰ ਤੇ ਉੱਪਰ ਕੋਈ ਫੋਨ ਕਰਦਾ, ਸਾਡੀਆਂ ਟੀਮਾਂ ਜਿਹੜੀਆਂ ਗਰਾਊਂਡ ਲੈਵਲ ਤੇ ਕੰਮ ਕਰ ਰਹੀਆਂ, ਉਸੇ ਟਾਈਮ ਅਸੀਂ ਉੱਥੇ ਪਹੁੰਚ ਕੇ ਉਹਨੂੰ ਰਾਸ਼ਨ ਜਿਹੜਾ ਵਾ ਦੇਈਦਾ ਵਾ, ਔਰ ਹੋਰ ਵੀ ਕੋਈ ਜ਼ਰੂਰਤ ਦਾ ਜਿਹੜਾ ਸਮਾਨ ਹੈ ਉਹ ਵੀ ਉਹਨਾਂ ਨੂੰ ਪ੍ਰੋਵਾਈਡ ਅਸੀਂ ਕਰਾ ਰਹੇ ਹਾਂ।
ਇਕੱਲਾ ਰਾਸ਼ਨ ਦੇ ਰਹੇ ਹੋ ਜਾਂ ਹੋਰ ਵੀ ਮੈਡੀਸਨ ਜਾਂ ਹੋਰ ਵੀ ਕਿਹੜੀਆਂ ਜ਼ਰੂਰੀ ਚੀਜ਼ਾਂ ਹੈਗੀਆਂ? ਹੁਣ ਤੇ ਅਕਸਰ ਦੇਖਿਆ ਜਾ ਰਿਹਾ ਲੋਕਾਂ ਨੂੰ ਤਰਪਾਲਾਂ, ਮੱਛਰ ਕਿਹੜੇ ਬਰਸਾਤੀ, ਉਹ ਵੀ ਤੁਹਾਡੇ ਵੱਲੋਂ?
ਹਾਂਜੀ, ਇਹ ਸਾਡੇ ਕੋਲੋਂ ਮੱਛਰਦਾਨੀਆਂ, ਤਰਪਾਲਾਂ, ਓਟੋਮੋਕਸ ਵਗੈਰਾ, ਹੋਰ ਵੀ ਲੇਡੀਜ਼ ਦੇ ਜਿਹੜੇ ਕੋਈ ਜ਼ਰੂਰਤ ਦਾ ਜਿਹੜਾ ਕੋਈ ਸਮਾਨ ਹੈ, ਅਸੀਂ ਉਹ ਵੀ ਪ੍ਰੋਵਾਈਡ ਕਰਵਾ ਰਹੇ ਹਾਂ। ਕਿਉਂਕਿ ਇਕੱਲਾ ਰਾਸ਼ਨ ਨਹੀਂ ਆ, ਹੋਰ ਵੀ ਜਿਹੜੀਆਂ ਸੇਵਾਵਾਂ ਜਿਹੜੀਆਂ ਹੈਗੀਆਂ, ਜਿੱਦਾਂ ਦਵਾਈਆਂ ਹੋ ਗਈਆਂ, ਕਰੋਸਿਨ ਹੋ ਗਈ ਜਾਂ ਬੁਖਾਰ ਦੀ ਕੋਈ ਦਵਾਈ ਹੋ ਗਈ ਜਾਂ ਕੋਈ ਇਨਫੈਕਸ਼ਨ ਦੀ ਦਵਾਈ ਹੋ ਗਈ, ਉਹ ਸਾਰੀਆਂ ਅਸੀਂ ਨਾਲ ਦੇ ਰਹੇ ਹਾਂ। ਔਰ ਬਹੁਤ ਜਲਦ ਜਦੋਂ ਇਹ ਆਪਣਾ ਪਾਣੀ ਥੋੜ੍ਹਾ ਘਟੇਗਾ, ਉਦੋਂ ਅਸੀਂ ਕੈਂਪ ਵੀ ਲਗਾਵਾਂਗੇ। ਡਾਕਟਰਾਂ ਦੇ ਨਾਲ ਮਿਲ ਕੇ ਸਾਡੀ ਟੀਮ ਪੂਰੀ ਹੈਗੀ ਹੈ ਪੂਰੇ ਜ਼ਿਲ੍ਹਿਆਂ ਦੇ ਵਿੱਚ, ਉਹਨਾਂ ਦੇ ਵਿੱਚ ਅਸੀਂ ਕੈਂਪ ਵੀ ਲਗਾਵਾਂਗੇ ਜਿਹੜੀ ਮਹਾਂਮਾਰੀ ਤੋਂ ਲੋਕਾਂ ਨੂੰ ਬਚਾਇਆ ਜਾਵੇ।
ਤੁਸੀਂ ਦੇਖਿਆ, ਅਸੀਂ ਗੱਲਬਾਤ ਕੀਤੀ ਗਈ ਹੈ ਗੌਰਵ ਜੀ ਦੇ ਨਾਲ, ਉਹਨਾਂ ਨੇ ਦੱਸਿਆ ਰੋਜ਼ ਦੇ ਪੰਜਾਬ ਦੇ ਅਲੱਗ-ਅਲੱਗ ਜ਼ਿਲ੍ਹਿਆਂ ਦੇ ਵਿੱਚ ਕਿਹੜੇ ਹੈ ਪੈਕਿੰਗ ਲਿਫਾਫੇ ਪਹੁੰਚ ਰਹੇ ਨੇ, ਲੋਕਾਂ ਨੂੰ ਜ਼ਰੂਰੀ ਰਾਸ਼ਨ ਕਿਹੜਾ ਪਹੁੰਚਾਇਆ ਜਾ ਰਿਹਾ, ਭਾਵੇਂ ਜ਼ਰੂਰੀ ਲੇਡੀਜ਼ ਸਮਾਨ ਹੋਵੇ, ਭਾਵੇਂ ਮੈਡੀਸਨ, ਕੋਈ ਵੀ ਚੀਜ਼ਾਂ ਦੀ ਜ਼ਰੂਰਤ ਹੁੰਦੀ ਹੈ ਤੇ ਉਹ ਪਹੁੰਚਾਈਆਂ ਜਾ ਰਹੀਆਂ। ਇਹ ਉਹਨਾਂ ਵੱਲੋਂ ਖਾਂਬੜਾ ਚਰਚ ਵੱਲੋਂ ਟੋਲ ਨੰਬਰ ਜਾਰੀ ਵੀ ਕਰ ਦਿੱਤਾ ਗਿਆ ਹੈ। ਕਿਤੇ ਕਿਸੇ ਨੂੰ ਲੋੜ ਹੁੰਦੀ ਹੈ, ਮੁਸੀਬਤ ਪੈਂਦੀ ਹੈ ਜਾਂ ਕਿਸੇ ਨੂੰ ਐਮਰਜੈਂਸੀ, ਕਿਸੇ ਨੂੰ ਕੋਈ ਚੀਜ਼ ਦੀ ਲੋੜ ਹੈ, ਉਸ ਟੋਲ ਨੰਬਰ ਤੇ ਫੋਨ ਕੀਤਾ ਜਾਵੇ ਤੇ ਉਹਨਾਂ ਕੋਲ ਉਹਨਾਂ ਦੇ ਵਲੰਟੀਅਰ ਕਿਹੜੇ ਜਲਦੀ ਪਹੁੰਚ ਕੇ ਕਿਹੜਾ ਕੰਮ ਉਹਨਾਂ ਤੱਕ ਜੋ ਉਹਨਾਂ ਨੂੰ ਜ਼ਰੂਰਤ ਸਮਾਨ ਹੈ ਉਹ ਪਹੁੰਚਾਇਆ ਜਾਏਗਾ। ਕੈਮਰਾਮੈਨ ਰਾਹੁਲ ਦੇ ਨਾਲ ਸੋਨੂ ਮਹਾਜਨ, Jagbani ਟੀਵੀ, ਜਲੰਧਰ।